ਬੜਾ ਦੁੱਖ ਦਾ ਗੱਲ ਹੈ ਜੀ ਕਿ ਕਿੰਨਾ ਪਾਣੀ ਸੀ ਰਹਿ ਗਿਆ 40 ਕਿਲੋਮੀਟਰ ਦਾ ਟੁਕੜਾ ਵਿਚਲਾ ਦਾ ਬੀਬੀ ਨੇ ਕਰਵਾਤਾ ਸੀ ਜੀ ਉੱਥੇ ਅੱਜ ਅੱਛਾ ਕਰਾ ਲਿਆ ਸਾੜਾ ਬਣ ਗਿਆ ਪਾਣੀ ਸਾਡੇ ਆ ਗਿਆ ਇਹਦਾ ਕੋਈ ਹੱਲ ਨਹੀਂ ਹੁਣ ਬਾਈ ਆਪਣਾ ਰahul ਦਾ ਦਾਜ ਦੀ ਤੇਲ ਦੇ ਕੇ ਗਿਆ ਇਹ ਕੋਈ ਸਾਨੂੰ ਠੈਲੇ ਦੇ ਗਿਆ ਉਹਨਾਂ ਨੂੰ ਮੰਗਦੰਗ ਕੇ ਸਾਰਦੇ ਆਂ ਜੀ ਨਹੀਂ ਵੀਰੇ ਅੱਜ ਜਿਹੜਾ ਬੰਦ ਮਾਰਿਆ ਪਿੱਛੇ ਸਾਰਾ ਸਾਡਾ ਬਾਰੇ ਇਹ 114 ਕਿਲੋਮੀਟਰ ਹੈ ਜੀ 4 ਕਿਲੋਮੀਟਰ ਪਿੱਛੇ ਇਹਦਾ ਟੋਨ ਮਾਰਿਆ ਗਿਆ ਵੀਰੇ ਮੈਂ ਬਾਈ ਪਿੱਛੇ ਥੋੜਾ ਸਰਕਾਰ ਦਾ ਹੀ ਤਿੰਨ ਕਿੱਲੇ ਵੀ ਜੀ ਇੱਥੇ ਇੱਕ ਕਿਲਾ ਹੋ ਗਿਆ ਇੱਕ ਕਿਲਾ ਰਹਿ ਗਿਆ ਜੀ ਪਿੱਛੇ ਚੜਾਈ ਤਿੰਨ ਕਿੱਲੇ ਨਹੀਂ ਜੀ ਇੱਕ ਕਿੱਲੇ ਦੀ ਹੋ ਗਈ ਹੋਰ ਮੈਂ ਤੋ ਲੈ ਲਵਾਂਗੇ ਲੈਣੇ ਪਿੱਛੇ ਤਿੰਨ ਗੁਣਾ ਜੀ ਇੱਥੇ 500 ਕਿੱਲਾ ਰਿਕੁਆਇਰ ਹੋ ਗਿਆ ਸੀ 700 ਕਿੱਲਾ ਹੋ ਗਿਆ ਜੀ ਪਿੱਛੇ ਰਿਕੁਆਇਰ 500 ਕਿੱਲਾ ਰਿਕੁਆਇਰ ਕਰਨਾ ਰਹਿੰਦਾ ਇਹਦਾ ਡਾਊਨ ਹੋ ਗਿਆ ਉਹ ਕੁਛ ਨਹੀਂ ਇੱਕ ਇੰਚ ਬਣੀ ਹੋਇਆ ਹੈ ਉੱਥੇ ਦੋ ਜੀ ਹਲੇ ਤਾਂ ਉਹ ਹੀ ਤਾਂ ਨਹੀਂ ਪੜ ਜਾਂਦਾ ਜੀ ਪਤਾ ਨਹੀਂ ਕਿਧਰੋਂ ਆਉਂਦਾ ਓਨੀ ਪੜ ਜਾਂਦਾ ਜੀ ਇਹ ਹਲੇ ਤਾਂ ਜੀ ਇਹ ਤਾਂ ਘੱਗਰ ਬਹੁਤ ਉਧਰ ਨੀਗਾ ਮਾਰੋ ਜੀ ਪਿੰਡਾਂ ਗਣੀ ਜੇ ਇਹ ਉਰੋਂ ਟੁੱਟਦਾ ਪਤਾ ਨਹੀਂ ਕਿ ਸਾਰੂ ਲੈ ਜਾਊਗਾ ਹਾਂ ਉਧਰ ਤਾਂ ਬਹੁਤ ਨੀਮਾ ਏਰੀਆ ਜੀ ਹਾਂ ਧਰਤੀ ਤੋਂ ਤਕਰੀਬਨ 8 ਫੁੱਟ ਪਾਣੀ ਉੱਤੇ ਜਾਂਦਾ ਜੀ 15 ਦਿਨ ਤੋਂ ਧਰਤੀ ਤੋਂ 8 ਫੁੱਟ ਪਾਣੀ ਉੱਚਾ ਹੈ ਜੀ ਇਹ ਹੈ ਵੀ ਲੋਕ ਰੋਕਾਂ ਰ ਅੱਜ ਕੋਈ ਅੱਜ ਦਾ ਦੁੱਖ ਨਹੀਂ ਬਈ ਸਾਨੂੰ 93 ਤੋਂ ਲੈ ਕੇ 2003 ਤੱਕ ਦਾ ਸਾਡੀ ਇੱਕ ਸਿੰਗਲ ਫਸਲ ਵੀ ਨਹੀਂ ਹੋਈ ਉਸ ਤੋਂ ਬਾਅਦ ਆ ਜਿਹੜਾ ਸਾਡਾ ਬੰਨਾ ਲੱਗਿਆ ਹੈ ਫੇਰ ਵੀ ਸਾਡੇ ਹੁਣ ਜਿਵੇਂ 23 ਚ ਸਾਰਾ ਮਰ ਗਿਆ ਜੀ 24 ਸਾਡੇ ਟੱਪੇ ਬੱਜੀ ਸੀ ਫੇਰ ਤਿਆਰ ਸੀ ਜੀ ਤੇ ਅਸੀਂ ਬਹੁਤ ਤੰਗਾਂ ਜੀ ਉਸ ਤੋਂ ਡੀਜ਼ਲ ਜੀ ਸਰ ਡੀਜ਼ਲ ਤਰਪਾਲਾਂ ਆਧਾਰ ਤੇ ਚੁੱਕ ਲਏ ਗਏ ਆ ਆ ਦੇਖੋ ਜੀ ਪੰਚੀਆਂ ਛੋਟ ਬੱਜੀ ਜਾਣਗੇ ਯਾਰ ਲਬਲੀ ਅਜਾਜ ਸੀ ਨੇੜਿਆ ਕਹਿੰਦੇ ਨੇ ਰਿਪੋਰਟ ਚ ਪਤਾ ਲੱਗਦਾ ਦੂਜੇ ਪਾਸੇ ਪਿੱਛੋਂ ਹਰਿਆਣੇ ਦਾ ਪਾਣੀ ਆ ਜੀ ਸਾਰਾ ਚਲ ਆਜੋ ਜੀ ਅੱਗੇ ਆਵਾਮਾਂ ਤੇ ਦੌਰਾ ਕਰਕੇ ਆਇਓ ਕੱਲੇ ਐ ਮੈਂ ਪੂਰੇ ਪੰਜਾਬ ਦਾ ਦੌਰਾ ਕਰ ਚੁੱਕੇ ਹਾਂ ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਜਿੱਥੇ ਗਏ ਆ ਲੋਕ ਚੀਕਾ ਮਾਰਦੇ ਆ ਅੱਜ ਮੈਂ ਇੱਥੇ ਆਇਆ ਸੀ ਮੈਨੂੰ ਇਹ ਲੱਗਦਾ ਸੀ ਮੈਂ ਤਾਂ ਇੱਥੇ ਲੇਟ ਆਇਆ ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਵੀ ਇੱਥੇ ਇੱਕ ਮੰਤਰੀ ਹੈਗਾ ਉਹ ਵੀ ਹੈ ਵੀ ਸਚਾਈ ਮੰਤਰੀ ਜਿਹਦੇ ਅੰਦਰ ਨਹਿਰਾਂ ਡਰੇਨ ਕੱਗਰ ਸ਼ਗਰ ਸਭ ਆਉਂਦੇ ਹਾਂਜੀ ਮੈਂ ਸੋਚਿਆ ਵੀ ਇੱਥੇ ਦਾ ਸਭ ਕੁਝ ਕੰਮ ਠੀਕ ਹੋਣਾ ਹੈ ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ ਹੈ ਰਾਤ ਵੀ ਬੰਦ ਮਾਰੀ ਜਾਂਦੇ ਇੱਕ ਪਹਿਲੇ ਥਾਂ ਤੇ ਗਏ ਸੀ ਸਾਹਿਬ ਚੰਦੂ ਚੰਦੂ ਗਏ ਸੀ ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਂਦੇ ਤੇ ਪੰਪ ਨਾਲੋਂ ਪਾਣੀ ਚੱਕ ਲੈਣ ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਗੋਟ ਸਾਹਿਬ ਉਹ ਕਹਿੰਦੇ ਆ ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨੇ ਨਾ ਕੋਈ ਇੱਥੇ ਆਏ ਆ ਤਿੰਨ ਪਿੰਡਾਂ ਦੇ 80-50 ਲੋਕ ਬੈਠੇ ਆ ਇਹ ਕਹਿੰਦੇ ਸਾਡੀ 1 ਰੁਪਿਆ ਦੀ ਢੇੜਾ ਤਾਂ ਮਾਰ ਗਏ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਅੱਜ ਲੋਕਾਂ ਨੂੰ ਤੇਲ ਚਾਹੀਦਾ ਮਿੱਟੀ ਚਾਹੀਦੀ ਹੈ ਕੋਠੇ ਲੋਕਾਂ ਦੇ ਡਿਗਪੇ ਜ਼ਮੀਨਾਂ 'ਚੋਂ ਚੱਕਣਗੇ ਪਾਈਪ ਪੱਖੇ ਇਹ ਪਤਾ ਕੀ ਹੈ ਸਰਕਾਰ ਦੇ ਹਾਸਤੇ ਇੱਕ ਚੁੰਡੀ ਵਾਲਾ ਕੰਮ ਹੈ ਚੁੰਡੀ ਵਾਲਾ ਜੇ 50 ਪੱਖੇ ਇੱਥੇ ਲਾਦੇ ਤੇ 50 ਉੱਥੇ ਲਾਦੇ ਤੇ 50 ਉੱਥੇ ਲਾ ਦੇਣ ਇਹ ਕਿਹੜਾ ਕੰਮਾ ਚੋ ਕੰਮ ਹੈ ਸਰਦਾਰ ਜੀ ਜੇ ਸਿੰਚਾਈ ਮੰਤਰੀ ਮੈਂ ਬੰਦਾ ਦਾ ਮੈਨੂੰ ਉਹ ਚੰਗਾ ਲੱਗਦਾ ਸੀ شریف ਲੱਗਦਾ ਸੀਗਾ ਪਰ ਜੇ ਸਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ ਤੇ ਰੱਬ ਦੇ ਵਾਸਤੇ ਇਹ ਸਰਕਾਰ ਨੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਸੀ ਇਹਨੂੰ ਗੰਧਲਾ ਪੰਜਾਬ ਬਣਾਤਾ ਆ ਮੈਂ ਸੀਬੀਆ ਸਾਹਿਬ ਰਾਹੁਜੀ ਦੁਰਲਭ ਜੀ ਹੈਨਰੀ ਸਾਹਿਬ ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਆ ਸਿਏ ਆਏ ਆਂ ਇੰਨੀ ਮਾੜੀ ਹਾਲਤ ਹੈ ਰੋਲਾ ਪਿਆ ਫਿਰਦਾ ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਜੀ ਇੱਕ ਬੀਜੇਪੀ ਨੇ ਹੁਣ ਬੀਜੇਪੀ ਵਾਲਾ ਕਹਿੰਦਾ ਮੈਂ 1600 ਕਰੋੜ ਦੇ ਚਲੇ ਤੁਹਾਨੂੰ ਪਤਾ ਹੈ ਤੁਸੀਂ ਤਾਂ ਅਜ ਨਾਲੇ ਗਏ ਨਹੀਂ 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ ਹੈ ਮਰ ਗਿਆ 70000 ਤੋਂ ਘੱਟ 75 ਤੋਂ ਕੋਈ ਗਾ ਤੇ ਮੱਝ ਨਹੀਂ ਆਉਂਦੀ ਆਉਂਦੀ ਹੈ ਕੋਠੇ ਡਿੱਗ ਪਏ ਯੂਬਲ ਬਹਿ ਗਏ ਫ੍ਰਿਜ ਸੜ ਗਏ ਮੋਟਰਾਂ ਸੜ ਗਈਆਂ ਘਰ ਪਾਟ ਗਏ ਇਹ ਹਾਲਾਤਾਂ ਤੇ ਜ਼ਮੀਨਾਂ ਸਾਢੇ 4 ਲੱਖ ਏਕੜ ਤਬਾਹ ਹੋ ਗਈਆਂ ਪੁਰਾਣੀ ਉਤੋਂ ਦੀ ਚਲਾ ਗਿਆ ਹਜੇ ਉਹਨਾਂ 50000 ਰੁਪਏ ਦੀ ਤਾਂ ਫਸਲ ਗਈ ਕੱਲਾ ਚੋਨਾ 15000 ਹੋਰੀ ਬਜਾਈ ਗਈ 65000 ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ ਉਹਨੂੰ ਚੱਕਣ ਤੇ 15-20000 ਲੱਗਣਾ ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਆਜ਼ਾਦ ਦਿੱਤੀ ਹੈ ਰੇਤ ਚੱਕਣ ਦੀ 31 ਦਸੰਬਰ ਤੱਕ ਉਦੋਂ ਫੇਰ ਅਸੀਂ ਚੱਕਾਂਗੇ ਆਜ਼ਾਦਤਾ ਕੇ ਜਿਆਦਾ ਆਪਣੇ ਖੇਤ ਵਿੱਚ ਹੋ ਜਾ ਜੀ ਇਹ ਨਾਰਾ ਚਲਾਵਾਂਗੇ ਜੋ ਦਪੈ ਸਾਡਾ ਖੇਤ ਸਾਡਾ ਰੇਤਾ ਸਾਡਾ ਖੇਤ ਸਾਡਾ ਖੇਤ ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ ਅੱਛਾ ਉਹ ਆਇਆ ਉਹਨਾਂ ਦਾ ਮੰਤਰੀ ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ ਬਈ ਮਾਈਨਿੰਗ ਕਰਕੇ এনਵਾਇਰਨਮੈਂਟ ਦੀ ਕਲੀਅਰੈਂਸ ਤਾਂ ਤੁਸੀਂ ਦਿਨੇ ਹੋ ਵਾਤਾਵਰਣ ਵਾਲੀ ਜੀ ਤੁਸੀਂ ਨਾ ਦਿਓ 40 40 ਫੁੱਟ ਦੇ ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ ਇੱਧਰ ਚੱਲਦੇ ਸੀ ਇੱਧਰ ਨੂੰ ਹੋ ਗਏ ਨੁਕਸਾਨ ਤਬਾਈ ਹੋਗੀ ਕਹਿੰਦੇ 12000 ਕਰੋੜ ਰੁਪਏ 12000 ਕਰੋੜ ਮੋਦੀ ਨੇ ਥੋੜੀ ਦਿੱਤਾ ਹੈ ਇਹ 12000 ਕਰੋੜ ਰੁਪਿਆ ਮਨਮੋਹਨ ਸਿੰਘ ਦੀ ਸਰਕਾਰ ਵੇਚਦਾ ਜਿਹੜੀਆਂ ਸਰਕਾਰਾਂ ਬਣਦੀਆਂ 50 ਸਾਲਾਂ ਚ ਜਿਹੜਾ ਐਸਟੀਆਰਐਫ ਦਾ ਫੰਡ ਹੈ ਜਿਹੜੀ ਉਹ 12.5 ਹਜ਼ਾਰ ਕਰੋੜ ਕਹਿੰਦਾ ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ ਮਨਮੋਹਨ ਸਿੰਘ ਲਿਆਇਆ ਸੀ ਇਹ ਸਕੀਮ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ ਹੈ ਉਹ 50 ਸਾਲਾਂ ਚ 2-3000 ਕਰੋੜ ਰੁਪਇਆ ਜਿਹੜੀ ਦਿੱਲੀ ਸਰਕਾਰ ਹੁੰਦੀ ਹੈ ਉਹ ਦੇ ਦਿੰਦਾ ਹੈ ਉਹ ਪੈਸਾ ਬੰਦਾ ਬੰਦਾ 125000 ਕਰੋੜ ਰੁਪਏ ਦੀ ਉਸ ਦੀ ਗੱਲ ਕਰਦੇ ਕੇਂਦਰ ਨੂੰ ਪਤਾ ਹੈ ਕਿ ਉਹ 125000 ਕਰੋੜ ਹੈ ਨਹੀਂ ਉਹ ਕਿੱਧਰ ਗਿਆ ਹੁਣ ਦੱਸਾਂ ਉਹ ਕੋਈ ਤਾਂ ਮਸ਼ਹੂਰੀਆਂ ਤੇ ਲੱਗ ਗਿਆ ਮਾਨ ਸਾਹਿਬ ਦੀਆਂ ਤੇ ਸਭ ਤੋਂ ਜ਼ਿਆਦਾ ਕੋਜ ਲੱਗ ਗਿਆ ਦਿੱਲੀ ਦੇ ਇਲੈਕਸ਼ਨਾਂ ਤੇ ਕੋਜ ਲੱਗ ਗਿਆ ਤਨਖਾਹਾਂ ਤੇ ਉਹ ਜ਼ੀਰੋ ਹੈ ਦਿੱਲੀ ਨੂੰ ਵੀ ਪਤਾ ਹੈ ਤੋ ਤੋ ਕਾਏ ਇਸ ਕਹਦਾ ਵੀ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਕੋਲੇ ਪੈਸਾ ਹੈ ਨਹੀਂ ਇਹਨਾਂ ਨੇ ਹੋਰ ਪਾਸੇ ਵਰਤ ਲਿਆ ਇਸ ਦੇ ਬਾਵਜੂਦ ਤੁਸੀਂ 50000 ਕਰੋੜ ਰੁਪਏ ਦੇ ਨੁਕਸਾਨ ਦਾ 1600 ਕਰੋੜ ਦੇ ਕੇ ਗਏ ਹੋ ਇਹ ਵੇਤ ਕਰਾ ਪੰਜਾਬੀਆਂ ਦੇ ਨਾਲ ਜਾਣ ਬੁੱਝ ਕੇ ਵੀ ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ 2023 ਚ ਕਾ ਗਿਰਨੇ ਬੜਾ ਨੁਕਸਾਨ ਕੀਤਾ ਇੱਥੇ ਦੱਸੋ ਕੀ ਆਇਆ 2800 ਰੁਪਿਆ ਕੋਛ ਵੀ ਨਹੀਂ ਮਿਲਿਆ ਜੀ ਕਿਸੇ ਨੂੰ 5000 ਕਹਿੰਦਾ ਸੀ ਅਫਮਾਨ ਸਾਹਿਬ ਕਹਿੰਦੇ ਸੀ ਕਿਨੇ ਮੁਰਗੀ ਦਾ ਵੀ ਦੇਊਗਾ ਅੰਡੇ ਦਾ ਵੀ 5000 ਦਾ ਅਜੇ ਦਾ ਤੋਂ ਭਾਵੇਂ ਆ ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਇਹ ਦੁਬਾਰੇ ਨਹੀਂ ਬੰਨ ਆਏ ਪਹਿਲੀ ਤੇ ਅਖੀਰਲੀ ਵਾਰੀ ਹੈ ਗੋਇਲ ਸਾਹਿਬ ਮੈਂ ਥੋੜਾ ਬੜਾ ਸਤਿਕਾਰ ਕਰਦਾ ਜੇ ਸੇਵਾ ਕਰ ਸਕਦਾ ਮਿੱਤਰਾ ਕਰਲਾ ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ ਬੜੇ ਬੜੇ ਗਏ ਬੜੇ ਬੜੇ ਮੰਤਰੀ ਆਏ ਕਿਸੇ ਨੇ ਨਹੀਂ ਯਾਦ ਰੱਖਣਾ ਜੇ ਸੇਵਾ ਨਿਭਾਉਣਗੇ ਤਾਂ ਰਹੀਂਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ ਇਰੀਗੇਸ਼ਨ ਮੰਤਰੀ ਹੋਵੇ ਸंचाई ਮੰਤਰੀ ਹੋਵੇ ਤੇ ਮੂਣ ਕਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ ਇਹੋ ਜੀ ਮੰਤਰੀ ਤੋਂ ਚੰਗਾ ਹੈ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਠੀਕ ਹੈ ਤੇ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਹੈ ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ ਹੈ ਤੇਲ ਫੋਲ ਪੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਐ ਤੇ ਅਸੀਂ ਵੀ ਜੋ ਆਪਦੇ ਨਿੱਜੀ ਉਹਦੇ ਚੋਂ ਕਰ ਸਕਦੇ ਹਮੇਸ਼ਾ ਤਿਆਰ ਐ ਇਸ ਤੋਂ ਬਾਅਦ ਵੀ ਤਿਆਰ ਐ ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਾਵੇ ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰਦੇ ਹੋ ਫੇਰ ਮੈਂ ਫੇਰ ਆ ਜੂੰਗਾ ਨਾਲ ਇੱਕ ਡਰੇਨਾ ਦੀ ਸਫਾਈ ਦੇ ਨਾਂ ਤੇ 250 ਕਰੋੜ ਦਾ ਜਿਹੜਾ ਰੌਲਾ ਹੈ ਵਿਧਾਨ ਸਭਾ ਯਾਰ ਜਿੰਨਾ ਮਿੱਤਰਾ ਸਾਫ ਕੀਤੀਆਂ ਹੁੰਦੀਆਂ ਤੇ ਫਿਰ ਆ ਕੜੇਲ ਵਾਲਿਆਂ ਨੂੰ ਤੇ ਮੂਣ ਕਾਲਿਆਂ ਨੂੰ ਤੇ ਚੰਦੂ ਵਾਲਿਆਂ ਨੂੰ ਫਿਰ ਡਰੇਨਾਂ ਤੇ ਬਹਿਨ ਦੀ ਲੋੜ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ ਪੂਰੇ ਖੁਲਾਸੇ ਮੀਡੀਆ ਚ ਬੜੇ ਹੋਏ ਐ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਹੈ ਇਹਦੀ ਵੱਡੇ ਸਤਰ ਤੇ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਬੇਫਿਕੂ ਬਣਾਇਆ ਇਹ ਪੂਰੇ ਪੰਜਾਬ ਦੀ ਗੱਲ ਹੈ ਇਹ ਇਕੱਲੇ ਇਥੋਂ ਦੀ ਗੱਲ ਨਹੀਂ ਸੋ ਮੈਂ ਚਾਹਾਂਗਾ ਕਿ ਜੁਡੀਸ਼ਲੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਕਿਸ ਵੀ ਸਿਸਕੇ ਮਾਰਤਾ ਹੋਣਾ ਕੋਈ ਨਿੱਕਾ ਐਸਟੀਓ ਉਸ ਸਟਿੰਗ 'ਚ ਫੜਿਆ ਗਿਆ ਜੀ ਉਹ ਉਸ ਸਟਿੰਗ 'ਚ ਫੜਿਆ ਹੀ ਜਾਣਾ ਸੀ ਅਗਲੇ ਨੇ ਅਗਲੇ ਨੇ ਵਰਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ ਨਹੀਂ ਵਿਰਿਆ ਹੋਣਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਐਸਡੀਓ ਸਸਪੈਂਡ ਹੋਣਾ ਜਾਂ ਸਿਪਾਈ ਸਸਪੈਂਡ ਹੋਣਾ ਜਾਂ ਜੇ ਹੀ ਹੋਣਾ ਇਹ ਜਾਣ ਬੁੱਝ ਕੇ ਬੇਫਕੂ ਬਣਾਉਂਦੀ ਹੈ ਗੱਲ ਤਾਂ ਵੱਡੀ ਮੱਛੀ ਨੂੰ ਫੜੋ ਜੀ ਜੀ ਨੇ ਜੀ ਨੇ ਸਾਰਾ ਕੰਮ ਕਰਾਇਆ ਏ ਅਮੀਰ ਜੀ ਉਹਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ ਲੋਬੀ ਸਾਧ ਸੰਗਤ ਅਸੀਂ ਤੁਹਾਡੇ ਵਾਸਤੇ ਤਿਆਰ ਆ ਪ੍ਰਗਟ ਸਿਆ ਸੰਗਤ ਜੀ ਬਾਬਾ ਜੀ ਫਿਰ ਗੇੜਾ ਮਾਰੂੰਗਾ ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ ਜੋ ਜੇ ਫੇਰ ਲੋੜ ਹੋਈ ਫੇਰ ਆਜੂਗਾ ਚੰਗਾ